ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ WhatsApp number ਹੈ ਜੀ 94173 72381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ ਜੀ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਇਹ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1998, ਸਟੱਡੀ ਪਲੱਸ 2, ਮਾਤਾ ਪਿਤਾ, ਦੋ ਬ੍ਰਦਰ, ਜ਼ਮੀਨ 2.5 ਕਿੱਲੇ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਕੁੜੀ ਵਧੀਆ ਘਰ ਦਾ ਕੰਮ ਜਾਣਦੀ ਹੋਵੇ, ਗਰੀਬ ਪਰਿਵਾਰ ਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਆਹ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਦੂਸਰਾ ਰਿਸ਼ਤਾ ਵੀ ਲੜਕੇ ਦਾ ਹੈ ਜੀ। ਨਾਮ ਸਿੰਘ, ਪਤਾ ਬਠਿੰਡਾ, ਪੜ੍ਹਾਈ ਐਮਟੈਕ, ਭੈਣ ਇੱਕ ਆਸਟ੍ਰੇਲੀਆ ਵਿੱਚ ਮੈਰਿਡ ਹੈ ਜੀ, ਭਰਾ ਇੱਕ ਮੈਰਿਡ, ਡੇਟ ਆਫ ਬਰਥ 1992, ਕੱਦ 5 ਫੁੱਟ 8 ਇੰਚ ਹੈ ਜੀ। ਕਾਸਟ ਹੈਗੀ ਹੈ ਜੱਟ ਸਿੱਖ, ਗੋਤ ਢਿੱਲੋਂ ਹੈ ਜੀ ਇਹਨਾਂ ਦਾ, ਵੈਸ਼ਨੂੰ ਪਰਿਵਾਰ ਹੈ ਜੀ। ਜੌਬ ਸਰਕਾਰੀ ਸਕੂਲ ਵਿੱਚ ਕੰਟਰੈਕਟ ਬੇਸ ਤੇ ਟੀਚਰ ਨੇ। ਜ਼ਮੀਨ ਹੈਗੀ ਜੀ 12 ਕਿੱਲੇ, ਦੋ ਭਰਾ ਹਨ ਇਹ। ਮਾਤਾ ਬਿਜਲੀ ਬੋਰਡ ਵਿੱਚ ਪੈਨਸ਼ਨਰ ਹੈ। ਰਿਸ਼ਤੇ ਦੀ ਮੰਗ ਜੀ, ਨਰਮ ਪਰਿਵਾਰ ਤੋਂ ਹੋਵੇ ਕੁੜੀ, ਸੋਹਣੀ ਸੁਨੱਖੀ ਹੋਵੇ ਜੀ। ਤੁਸੀਂ ਇਹਨਾਂ ਨਾਲ ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ ਜੀ।
ਇਹ ਰਿਸ਼ਤਾ ਵੀ ਲੜਕੇ ਦਾ ਹੈ ਜੀ। ਤੀਸਰਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਜੀ 1997, ਕੱਦ 5 ਫੁੱਟ 11 ਇੰਚ, ਸਟੱਡੀ BCom, job ਹੈ ਜੀ ਸੇਲਜ਼ ਮੈਨੇਜਰ ਕੰਪਨੀ 'ਚ, ਫਾਦਰ ਬਿਜ਼ਨਸਮੈਨ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ smart, beautiful, well educated, Punjab, Chandigarh, Haryana. Minimum height ਹੋਈ 5 ਫੁੱਟ 4 ਇੰਚ ਤੋਂ 5 ਫੁੱਟ 9 ਇੰਚ ਤੱਕ ਹੋਵੇ। ਸੰਪਰਕ ਕਰੋ ਪਰਿਵਾਰ ਨਾਲ, ਇਸ ਡਾਇਰੈਕਟ ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਰਿਸ਼ਤਾ ਤੁਸੀਂ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਚੌਥਾ, ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1998, ਕੱਦ 6 ਫੁੱਟ 2 ਇੰਚ, ਸਟੱਡੀ ਪਲੱਸ 2 ਇੰਡੀਆ ਤੋਂ, ਫੈਮਿਲੀ ਵਿੱਚ ਫਾਦਰ, ਮਦਰ, ਇੱਕ ਸਿਸਟਰ, ਜੌਬ ਕੈਨੇਡੀਅਨ ਪੁਲਿਸ 'ਚ, ਸਟੇਟਸ ਇਹਨਾਂ ਦਾ ਕੈਨੇਡਾ ਸਿਟੀਜ਼ਨ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਕੋਈ ਜ਼ਮੀਨ ਨਹੀਂ, ਨਾ ਕੋਈ ਡਿਮਾਂਡ ਹੈ। ਕੁੜੀ ਸੋਹਣੀ ਤੇ ਵਧੀਆ ਸਿਆਣੀ ਹੋਵੇ ਜੀ। ਹਾਈਟ 5 ਫੁੱਟ 7 ਇੰਚ ਤੱਕ ਹੋਵੇ ਜੀ। ਏਰੀਆ ਨੀਅਰ ਤਲਵੰਡੀ ਭਾਈ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ, ਕੈਨੇਡਾ ਬਰੈਂਪਟਨ ਵਿੱਚ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਇਹ ਵੀ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਰਾਮਗੜ੍ਹੀਆ, ਏਰੀਆ ਲੁਧਿਆਣਾ, ਡੇਟ ਆਫ ਬਰਥ 1993, ਕੱਦ 5 ਫੁੱਟ 3 ਇੰਚ। ਸਟੱਡੀ ਹੈ ਜੀ ITI mechanical. Businessman ਨੇ ਜੀ। Father carpenter, mother housewife. ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਸੋਹਣੀ ਸੁਨੱਖੀ, ਸੇਮ ਕਾਸਟ ਦੀ ਹੋਵੇ। ਸੰਪਰਕ ਕਰੋ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਲੜਕੇ ਦਾ ਜੀ। ਨਾਮ ਸਿੰਘ ਸਿੰਮ, caste Ramgarhia, date of birth 1993, ਕੱਦ 5 ਫੁੱਟ 6 inch, area Ludhiana, study diploma mechanical engineering, businessman। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੇਮ ਕਾਸਟ ਦੀ ਰਾਮਗੜ੍ਹੀਆ ਹੋਵੇ। ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਜੀ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਸੁਣ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਤਿ ਸ੍ਰੀ ਅਕਾਲ।